ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਬੱਚਿਓ, ਤੁਸੀਂ ਅਧਕ ਲਗਾਖਰ ਵਾਲੇ ਕੁਝ ਸ਼ਬਦ ਪਹਿਲਾਂ ਪੜ੍ਹ ਚੁੱਕੇ ਹੋ ਤੇ ਸਮਝ ਚੁੱਕੇ ਹੋ ਕਿ ਅਧਕ ਲਗਾਉਣ ਨਾਲ ਸ਼ਬਦ ਦੇ ਪਹਿਲੇ ਅੱਖਰ ਦੀ ਆਵਾਜ਼ ਅੱਧੀ ਤੇ ਪਿਛਲੇ ਅੱਖਰ ਦੀ ਆਵਾਜ਼ ਦੁੱਗਣੀ ਹੋ ਜਾਂਦੀ ਹੈ। ਆਓ ਆਪਾਂ ਅਧਕ ਲਗਾਖਰ ਵਾਲੇ ਕੁਝ ਹੋਰ ਸ਼ਬਦ ਪੰਨਾ ਨੰਬਰ ਇੱਕ ਸੌ ਚੌਦਾਂ ਤੋਂ ਪੜ੍ਹਦੇ ਹਾਂ। ਆਓ ਸ਼ੁਰੂ ਕਰੀਏ। ਆ ਕੀ ਹੈ ਜੀ ਭਲਾ? ਹਾਂਜੀ, ਪੜ੍ਹੋ ਜੀ। ਮੰਮਾ ਉੱਤੇ ਅਧਕ, ਛੱਛਾ ਰਾਰਾ, ਮੱਛਰ। ਮੱਛਰ ਭੀਂ ਭੀਂ ਕਰਦਾ ਹੈ ਤੇ ਰਾਤ ਨੂੰ ਬੱਚਿਆਂ ਦੇ ਲੜ ਵੀ ਜਾਂਦਾ ਹੈ। ਤੁਸੀਂ ਮੱਛਰ ਤੋਂ ਬਚ ਕੇ ਰਹਿਣਾ। ਅੱਗੇ ਤਸਵੀਰ ਵਿੱਚ ਕੀ ਦਿਖਾਈ ਦੇ ਰਿਹਾ ਹੈ ਜੀ? ਹਾਂਜੀ, ਮੱਖਣ। ਮੰਮਾ ਉੱਤੇ ਅਧਕ, ਖੱਖਾ ਨਾਣਾ, ਮੱਖਣ। ਪਰੌਂਠੇ ਨਾਲ ਮੱਖਣ ਕਿੰਨਾ ਸਵਾਦ ਲੱਗਦਾ ਹੈ। ਅਗਲੀ ਤਸਵੀਰ ਵਿੱਚ ਦੇਖੋ ਜੀ, ਪਤੀਲੇ ਦੇ ਉੱਪਰ ਕੀ ਹੈ? ਢੱਕਣ। ਪੜ੍ਹੋ ਜੀ, ਢੱਡਾ ਉੱਤੇ ਅਧਕ, ਕੱਕਾ ਨਾਣਾ, ਢੱਕਣ। ਢੱਕਣ ਲਗਾਓ। ਅੱਗੇ ਦੇਖੋ ਜੀ, ਇਹ ਕੀ ਹੋ ਗਿਆ? ਦੋ ਗੱਡੀਆਂ ਦੀ ਟੱਕਰ ਹੋ ਗਈ। ਪੜ੍ਹੋ ਜੀ, ਟੈਂਕਾ ਉੱਤੇ ਅਧਕ, ਕੱਕਾ ਰਾਰਾ, ਟੱਕਰ। ਟੱਕਰ ਹੋਣ ਨਾਲ ਹਮੇਸ਼ਾ ਨੁਕਸਾਨ ਹੁੰਦਾ ਹੈ। ਇਹ ਕੀ ਹੈ ਜੀ? ਪੱਥਰ। ਪੱਪਾ ਉੱਤੇ ਅਧਕ, ਥੱਥਾ ਰਾਰਾ, ਪੱਥਰ। ਕਿੰਨਾ ਵੱਡਾ ਪੱਥਰ! ਦੇਖੋ, ਸੁਮਨ ਪੱਥਰ ਤੋਂ ਪਾਸੇ ਹੋ ਕੇ ਲੰਘ ਗਈ। ਬੱਚਿਓ, ਅਸਮਾਨ ਤੇ ਕੀ ਦਿਖਾਈ ਦੇ ਰਿਹਾ ਹੈ? ਬੱਦਲ। ਬੱਬਾ ਉੱਤੇ ਅਧਕ, ਦੱਦਾ ਲੱਲੇ ਪੈਰ ਬਿੰਦੀ, ਕੀ ਬਣ ਗਿਆ ਜੀ? ਬੱਦਲ। ਨੀਲੇ ਨੀਲੇ ਬੱਦਲ ਵਰਖਾ ਲੈ ਕੇ ਆਉਂਦੇ ਹਨ। ਆਓ ਬੱਚਿਓ, ਹੁਣ ਪੜ੍ਹੇ ਹੋਏ ਸ਼ਬਦਾਂ ਨੂੰ ਲਿਖਣ ਦਾ ਅਭਿਆਸ ਕਰਦੇ ਹਾਂ। ਮੰਮਾ ਉੱਤੇ ਅਧਕ, ਖੱਖਾ ਨਾਣਾ, ਮੱਖਣ। ਢੱਡਾ ਉੱਤੇ ਅਧਕ, ਕੱਕਾ ਨਾਣਾ, ਢੱਕਣ। ਸੱਸਾ ਉੱਤੇ ਅਧਕ, ਜੱਜਾ ਨਾਣਾ, ਸੱਜਣ। ਅੱਗੇ ਦੇਖੋ, ਫੱਫਾ ਉੱਤੇ ਅਧਕ, ਗੱਗਾ ਨਾਣਾ, ਫੱਗਣ।
ਟੈਂਕਾ ਉੱਤੇ ਅਧਕ, ਕੱਕਾ ਰਾਰਾ, ਟੱਕਰ। ਲੱਲਾ ਉੱਤੇ ਅਧਕ, ਕੱਕਾ ਰਾੜਾ, ਲੱਕੜ। ਅੱਗੇ ਹੈ ਜੀ ਬੱਬਾ ਉੱਤੇ ਅਧਕ, ਦੱਦਾ ਲੱਲੇ ਪੈਰ ਬਿੰਦੀ, ਬੱਦਲ। ਬੱਚਿਓ, ਤੁਸੀਂ ਅਧਕ ਲਗਾਖਰ ਵਾਲੇ ਸ਼ਬਦ ਪੜ੍ਹ ਵੀ ਚੁੱਕੇ ਹੋ ਤੇ ਲਿਖ ਵੀ ਚੁੱਕੇ ਹੋ। ਆਓ ਹੁਣ ਮੇਰੇ ਇੱਕ ਪ੍ਰਸ਼ਨ ਦਾ ਉੱਤਰ ਦਿਓ। ਇਸ ਤਸਵੀਰ ਲਈ ਸਹੀ ਸ਼ਬਦ ਚੁਣੋ। ਬੱਦਲ, ਬਦਲ, ਬੱਦਲ। ਹਾਂਜੀ, ਸਹੀ ਸ਼ਬਦ ਹੈ ਜੀ ਬੱਦਲ। ਸ਼ਾਬਾਸ਼ ਬੱਚਿਓ। ਬੱਚਿਓ, ਅੱਜ ਘਰ ਦੇ ਕੰਮ ਵਿੱਚ ਤੁਸੀਂ ਇਹ ਸਾਰੇ ਸ਼ਬਦ ਸੁੰਦਰ ਲਿਖਾਈ ਵਿੱਚ ਆਪਣੀ ਕਾਪੀ ਤੇ ਲਿਖਣੇ ਹਨ ਤੇ ਇਹਨਾਂ ਨੂੰ ਪੜ੍ਹਨ ਦਾ ਵੀ ਅਭਿਆਸ ਕਰਨਾ ਹੈ। ਪਿਆਰੇ ਬੱਚਿਓ, ਪੜ੍ਹਦੇ ਰਹੋ, ਵਧਦੇ ਰਹੋ।